ਮੇਲ ਬਾਈ ਜ਼ਿਆਦਾ ਇਹਨਾਂ ਵਿੱਚ, ਫੀਮੇਲਾਂ ਘੱਟ ਆ। ਇਹ ਹੈਗਾ ਗ੍ਰੇ ਕਲਰ ਦਾ, ਗ੍ਰੇ ਵਾਈਟ। ਆਂਡੇ ਦਾ ਬਾਈ ਰੰਗ ਰੂਪ ਵੀ ਇੱਕੋ ਤਰ੍ਹਾਂ ਦਾ, ਸਾਈਜ਼ ਵੀ ਸੇਮ ਆ। ਮੁਰਗੀਆਂ ਨੇ ਲੱਗ ਜਾਣਾ ਤਕਰੀਬਨ ਮਹੀਨੇ ਡੇਢ ਮਹੀਨੇ ਤੱਕ ਆਂਡੇ ਦੇਣ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਵਾਲਾ ਬਟਨ ਬਾਈ ਜਰੂਰ ਦੱਬ ਦਿਓ। ਕਈ ਵੀਰਾਂ ਦੇ ਫੋਨ ਆਉਂਦੇ ਆਪਾਂ ਨੂੰ ਮੁਰਗੀਆਂ ਵਾਸਤੇ, ਤੇ ਮੁਰਗੀਆਂ ਦੇ ਵੀਰ ਫੋਨ ਨਾ ਕਰਨ, ਕਿਉਂਕਿ ਮੁਰਗੀਆਂ ਦਾ ਬਾਈ ਤੁਹਾਨੂੰ ਪਤਾ ਹੀ ਆ ਹੁਣ ਸੀਜ਼ਨ ਚੱਲ ਰਿਹਾ ਤੇ ਮੁਰਗੀਆਂ ਆਪਾਂ ਸੇਲ ਨਹੀਂ ਕਰ ਸਕਦੇ। ਮੁਰਗੀਆਂ ਤਾਂ ਹੁਣ ਆਪਾਂ ਅਕਤੂਬਰ 'ਚ ਸੇਲ ਕਰਾਂਗੇ, ਇਸ ਤੋਂ ਬਾਅਦ ਫਿਰ ਬੱਚਿਆਂ ਦਾ ਸੀਜ਼ਨ ਸਟਾਰਟ ਹੋ ਜਾਣਾ। ਲਓ ਤੁਹਾਨੂੰ ਹੁਣ ਆਪਾਂ ਜਾਨਵਰ ਦਿਖਾ ਦਿੰਦੇ ਆ। ਆਹ ਜਿਹੜੇ ਆਪਾਂ ਨੇ ਬਾਹਰ ਤੇ ਲਿਆ ਕੇ 20 ਕੁ ਮੁਰਗੇ ਛੱਡੇ ਸੀਗੇ, ਉਹ ਦੇਖੋ ਬਿਲਕੁਲ ਤਿਆਰ ਹੋ ਗਏ ਬਾਈ। ਦੇਖੋ, ਆਹ ਦੇਖੋ, ਪੂਰੇ ਤਿਆਰ ਹੋ ਗਏ। ਮਹੀਨਾ ਕੁ ਆਪਾਂ ਨੇ ਪਹਿਲਾਂ ਛੱਡੇ ਸੀਗੇ, ਮਹੀਨਾ ਡੇਢ ਕੁ ਮਹੀਨਾ ਪਹਿਲਾਂ, ਜਦ ਤਾਂ ਛੋਟੇ ਸੀਗੇ। ਹੁਣ ਐਨ ਦੇਖੋ ਤਿਆਰ ਹੋ ਗਏ, ਬਾਂਗਾਂ ਦੇਣ ਲੱਗ ਗਏ, ਕਲਗੀਆਂ ਕੱਢ ਲਈਆਂ ਤੇ ਪੂੰਛਾਂ ਵੀ ਕੱਢ ਲਈਆਂ। ਬਸ ਆਪਾਂ ਨੇ ਇਹ ਛੱਡ ਦੇਣੇ ਆ 20 ਕੁ ਦਿਨਾਂ ਤੱਕ ਬਾਹਰ, ਤੇ ਇੱਧਰ ਫਿਰ ਖਾਲੀ ਹੋ ਜਾਊਗਾ। ਇੱਥੇ ਦੀ ਫਿਰ ਕਰ ਦਾਂਗੇ ਸਫਾਈ, ਫਿਰ 2 ਮਹੀਨਿਆਂ ਤੱਕ ਬੱਚਿਆਂ ਦਾ ਸੀਜ਼ਨ ਵੀ ਸਟਾਰਟ ਹੋ ਜਾਣਾ। ਇੱਥੇ ਛੱਡਾਂਗੇ ਬੱਚੇ, ਪ੍ਰੋਪਰ ਐ ਸਾਫ਼ ਕਰਕੇ ਲਿਪ ਦੇਣਾ ਇਹ ਆਪਾਂ ਨੇ। ਜਿਹੜਾ ਆਪਾਂ ਨੇ ਬਈ ਸਰਪੰਚ ਹਨਾ ਛੱਡਿਆ ਸੀਗਾ, ਤੇ murgi ਉਹਦੀ ਅੰਡੇ ਦੇਣ ਲੱਗ ਗਈ ਸੀਗੀ। ਅੱਜ 23 ਤਰੀਕ ਦੀ ਮਤਲਬ ਆਂਡੇ ਇਹ ਦੇ ਰਹੀ ਹੈ ਲਗਾਤਾਰ। ਅੱਜ ਹੋ ਗਈ 2 ਤਰੀਕ ਹੋ ਗਈ। ਆਹ ਦੇਖ, ਕੱਲ ਦਾ ਤੇ ਅੱਜ ਦਾ ਅੰਡਾ ਪਿਆ, ਮੈਂ ਤੁਹਾਨੂੰ ਦਿਖਾਉਣਾ। ਆਂਡੇ ਦਾ ਬਾਈ ਰੰਗ ਰੂਪ ਵੀ ਇੱਕੋ ਤਰ੍ਹਾਂ ਦਾ, ਸਾਈਜ਼ ਵੀ ਸੇਮ ਆ। ਮੈਂ ਤੁਹਾਨੂੰ ਦੂਜੇ ਆਂਡੇ ਵੀ ਦਿਖਾ ਦਿੰਦਾ। ਆਹ ਦੇਖੋ, ਮੈਂ ਇੱਧਰ ਕਾਗਜ਼ ਲਾਤਾ ਸੀਗਾ, ਹਵਾ ਨਹੀਂ ਫਿਰ ਪੈਂਦੀ ਦਿਨ ਵਿੱਚ ਤੇ ਰਾਤ ਨੂੰ ਫਿਰ ਠੰਡ ਤੇ ਫਾਇਦਾ ਰਹਿੰਦਾ। ਆਹ ਦੇਖੋ, 10 ਆਂਡੇ ਲਾਵਾਂਗੇ ਆਪਾਂ। 10 ਆਂਡਿਆਂ ਤੋਂ ਬਾਅਦ ਫਿਰ ਮਸ਼ੀਨ ਵਿੱਚ ਲਾਵਾਂਗੇ, ਫਿਰ ਗਾਹ ਨੂੰ breed ਤਿਆਰ ਕਰਾਂਗੇ ਇਹਦੀ। ਆਹ ਪਏ ਆ ਬਾਕੀ ਦੇ ਆਂਡੇ, ਆਹ ਤਾਂ ਬੱਤਕਾਂ ਦੇ ਹੋ ਗਏ। ਅੱਜ ਮੈਂ ਮਸ਼ੀਨ ਵਿੱਚ ਲਾਏ ਸੀਗੇ ਬੱਤਕਾਂ ਦੇ ਆਂਡੇ, ਇਹ ਸੀਗੇ ਖਰਾਬ, ਮਤਲਬ ਗੰਦੇ ਜ਼ਿਆਦਾ ਸੀਗੇ, ਇਸ ਕਰਕੇ ਫਿਰ ਮੈਂ ਬਾਹਰ ਰੱਖਤੇ, ਹੁਣ ਇਹ ਖਾਣ ਦੇ ਕੰਮ ਆ ਜੂਗੇ। ਆਹ ਦੇਖੋ ਬਾਈ ਆਂਡੇ ਇੱਕੋ ਰੰਗ ਆ, ਦੇਖੋ, ਸਾਰੇ ਆਂਡਿਆਂ ਦਾ ਇੱਕੋ ਰੰਗ ਆ, ਇੱਕੋ ਸਾਈਜ਼ ਆ। ਇਹ ਹੋ ਗਏ 2, 4, 6, 8, 9। ਇੱਕ ਆਂਡਾ ਹੋਰ ਆਪਾਂ ਰੱਖ ਲਾਂਗੇ। ਇਹ ਹੁਣ ਆਪਾਂ ਘਰ ਨੂੰ ਲੈ ਜਾਂਗੇ। ਇਸ ਤੋਂ ਬਾਅਦ ਫਿਰ ਆਪਾਂ ਹੁਣ ਮਸ਼ੀਨ 'ਚ ਲਾ ਦਾਂਗੇ ਆਂਡੇ ਤੇ ਬੱਚੇ ਫਿਰ ਕਢਵਾਵਾਂਗੇ ਆਂਡੇ। ਬਾਈ ਹੁਣ ਆਪਾਂ ਨਾਲ ਦੀ ਨਾਲ ਆ ਦੇਖ, ਜਿਹੜੇ ਆਂਡਿਆਂ ਦੇ ਛਿਲਕੇ ਹੁੰਦੇ ਆ ਨਾ, ਇਹ ਬੱਤਕਾਂ ਦੇ ਆਂਡਿਆਂ ਦੇ ਛਿਲਕੇ ਆ ਇਹ। ਇਹ ਆਪਾਂ ਰੱਖੀ ਜਾਂਦੇ ਆ। ਜਦੋਂ ਇਹ ਐਂ ਸੁੱਕ ਗਏ ਚੰਗੀ ਤਰ੍ਹਾਂ, ਫਿਰ ਆਪਾਂ ਨੂੰ ਇਹਨਾਂ ਨੂੰ ਨਾ ਪੀਸ ਕੇ ਫੀਡ ਵਿੱਚ ਪਾ ਦਾਂਗੇ। ਇਹ ਕੈਲਸ਼ੀਅਮ ਦਾ ਬਾਈ ਕੰਮ ਦਊਂਗੇ ਛਿਲਕੇ ਇਹ।
ਮਸ਼ੀਨ ਚੱਲ ਰਹੀ ਆ, ਬੱਤਕਾਂ ਦੇ ਆਂਡੇ ਲੱਗੇ ਹੋਏ ਆ ਤੇ ਬੱਤਕਾਂ ਦੇ ਬੱਚੇ ਕੱਲ ਨਿਕਲੇ ਸੀਗੇ, ਉਹ ਅੱਜ ਹੋ ਗਏ ਸੇਲ। ਦੋ ਆਹ ਜਿਹੜੇ ਮੁਰਗੀਆਂ ਦੇ ਬੱਚੇ ਨਿਕਲੇ ਸੀਗੇ ਉਹ ਹੈਗੇ ਆਪਣੇ ਕੋਲ, ਠੀਕ ਆ ਬਿਲਕੁਲ। ਇੱਕ ਬੈਂਟਮਾਂ ਦਾ ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ। ਬੈਂਟਮ ਦੇ ਦੋ ਬੱਚੇ ਨਿਕਲੇ ਸੀਗੇ, ਇੱਕ ਮਰ ਲਿਆ ਸੀਗਾ ਤੇ ਇੱਕ ਹੈਗਾ ਹਲੇ। ਇਹਦੀਆਂ ਲੱਤਾਂ ਨਹੀਂ ਤੀਆਂ ਕੰਮ ਕਰਦੀਆਂ, ਫਿਰ ਮੈਂ ਲੱਤਾਂ ਨਾ ਬੰਨ੍ਹਤੀਆਂ ਸੀਗੀਆਂ ਇਹਦੀਆਂ ਤੇ ਫਿਰ ਸੈੱਟ ਹੋ ਗਈਆਂ ਉਸ ਤੋਂ ਬਾਅਦ। ਇਹ ਹੈਗਾ ਗ੍ਰੇ ਕਲਰ ਦਾ, ਗ੍ਰੇ ਵਾਈਟ, ਦੇਖੋ ਕਿੰਨਾ ਸੋਹਣਾ ਲੱਗਦਾ। ਬੱਲਬ ਲਾਇਆ ਹੋਇਆ ਕਿਉਂਕਿ ਠੰਡ ਜ਼ਿਆਦਾ ਹੋ ਗਈ। ਬੈਂਟਮਾਂ ਦੇ ਹੋਰ ਵੀ ਅੱਜ ਆਪਾਂ ਨੇ ਆਂਡੇ ਚੱਕੇ ਆ ਤਿੰਨ। ਆਹ ਦੇਖ, ਇਹ ਹੁਣ ਕੱਲ੍ਹ ਨੂੰ ਲੱਗਣਗੇ ਮਸ਼ੀਨ ਵਿੱਚ। ਇਹਦੇ ਆਪਾਂ ਅੰਡੇ ਗਿਣਾਂਗੇ ਵੀ ਮਹੀਨੇ ਵਿੱਚ ਇਹ ਕਿੰਨੇ ਕੁ ਅੰਡੇ ਦਊਗੀ, ਫਿਰ ਉਸ ਹਿਸਾਬ ਨਾਲ ਫਿਰ ਗਾਹਾਂ ਨੂੰ ਫਿਰ breed ਆਪਾਂ ਰੱਖ ਲਾਂਗੇ ਇਹਨਾਂ ਦੇ। ਜੇ ਵਧੀਆ ਅੰਡੇ ਦਿੱਤੇ ਫਿਰ ਆਪਾਂ breed ਵਧਾ ਲਾਂਗੇ ਗਾਹਾਂ ਨੂੰ। ਤੇ ਚਿੱਟੇ ਵਾਲੇ ਵੀ ਬਈ ਲਗਭਗ ਤਿਆਰ ਹੋ ਗਏ ਆਪਣੇ ਜਾਨਵਰ, ਜਿਹੜੇ ਆਪਾਂ ਨੇ ਦੇਸੀ ਨਾਲ ਕ੍ਰਾਸ ਕਰੇ ਸੀਗੇ। ਹਾਂ ਦੇਖੋ, ਮੁਰਗੀਆਂ ਨੇ ਲੱਗ ਜਾਣਾ ਤਕਰੀਬਨ ਮਹੀਨੇ ਡੇਢ ਮਹੀਨੇ ਤੱਕ ਆਂਡੇ ਦੇਣ। ਆਹ ਵਾਲੀ murgi ਥੋੜ੍ਹੀ ਜਿਹੀ ਡਾਊਨ ਹੋ ਗਈ ਸੀਗੀ, ਫਿਰ ਇਹਨੂੰ ਸੈੱਟ ਕੀਤਾ ਆਪਾਂ ਨੇ ਦਵਾਈ ਦੇ ਕੇ, ਹੁਣ ਇਹ ਬਿਲਕੁਲ ਠੀਕ ਆ। ਹਲੇ ਮੈਂ ਅੰਦਰੇ ਰੱਖੇ ਹੋਏ ਆ ਕਿਉਂਕਿ ਦਵਾਈ ਚੱਲਦੀ ਇਹਨਾਂ ਦੀ। ਠੀਕ ਆ ਇਹ ਬਿਲਕੁਲ। ਹੁਣ ਤਾਂ 2-4 ਦਿਨ ਤੱਕ ਆਪਾਂ ਇਹਨਾਂ ਨੂੰ ਕੱਢ ਦਾਂਗੇ ਬਾਹਰ। ਲਓ ਤੁਹਾਨੂੰ ਹੁਣ ਇੱਧਰਲੇ ਵੀ ਜਾਨਵਰ ਦਿਖਾ ਦਈਏ ਛੋਟੇ ਵਾਲੇ। ਇਹ ਤਾਂ ਹਲੇ ਫਰਵਰੀ ਤੱਕ ਆਂਡੇ ਦੇਣਗੀਆਂ ਮੁਰਗੀਆਂ। murge 4 ਇਹਨਾਂ ਵਿੱਚ, ਬਾਕੀ ਮੁਰਗੀਆਂ ਹੀ ਆ। ਮੇਲ 4 ਆ, ਆਹ ਘਰੇ ਦੋ ਆ ਖੜੇ ਆ, ਇੱਕ ਉਹ ਹੋ ਗਿਆ, ਇੱਕ ਆ ਹੋ ਗਿਆ, ਬਾਕੀ ਸਾਰੀਆਂ ਮੁਰਗੀਆਂ। ਜਿਹੜੇ ਇਹਨਾਂ ਵਿੱਚ ਲਾਲ ਸੀਗੇ ਉਹ ਮੈਂ ਸੇਲ ਕਰਤੇ ਸੀਗੇ ਤੇ ਇੱਕ ਲਾਲ ਰੱਖਿਆ ਹੋਇਆ ਉਹ ਵਾਲਾ, ਕਿਉਂਕਿ ਆਪਾਂ ਨੂੰ ਤਾਂ ਇਹੀ ਚਾਹੀਦੇ ਆ। ਇਹਨਾਂ ਦੇ ਉਹ breed ਆਪਾਂ ਨੇ ਗਾਹਾਂ ਨੂੰ ਤਿਆਰ ਕਰਨੀ ਆ। ਇੱਕ ਉਹ ਬੱਤਖ ਬੈਠੀ ਹੁਣ ਦਿਖਦੀ ਹੋਣੀ ਤੁਹਾਨੂੰ, ਉਹ ਕੁੜਕ ਹੋਈ ਵੀ ਆ। ਲਓ ਤੁਹਾਨੂੰ ਹੁਣ ਟਰਕੀ ਵੀ ਦਿਖਾ ਦਈਏ ਬਾਈ। ਆਹ ਦੇਖੋ ਪੈਲਾਂ ਪਾਉਂਦੇ। ਮੇਲ ਬਾਈ ਜ਼ਿਆਦਾ ਇਹਨਾਂ ਵਿੱਚ, ਫੀਮੇਲਾਂ ਘੱਟ ਆ, 70% ਤਾਂ ਮੇਲ ਆ। ਇਹਨਾਂ ਨੂੰ ਵੀ ਛਿੱਕਾਂ ਜਿਹੀਆਂ ਲੱਗੀਆਂ ਹੋਈਆਂ, ਦਵਾਈ ਚੱਲ ਰਹੀ ਇਹਨਾਂ ਦੀ ਵੀ। ਆਹ ਦੇਖ, ਦਾਣਾ ਦੂਣਾ ਤਾਂ ਇਹਨਾਂ ਨੂੰ ਮੈਂ ਖੁੱਲ੍ਹਾ ਹੀ ਪਾ ਕੇ ਰੱਖਦਾ ਵੀ ਖਾਈ ਜਾਵੇ। ਚਲੋ ਹੁਣ ਪਰਦੇ ਨੀਚੇ ਕਰ ਦਿੰਦੇ ਆ, ਕਿਉਂਕਿ ਹਵਾ ਨਾ ਠੰਡੀ ਚੱਲ ਰਹੀ ਆ, ਹਵਾ ਹੀ ਖਰਾਬ ਕਰਦੀ ਇਹਨਾਂ ਨੂੰ। ਬੱਤਖਾਂ ਦੇ ਬਈ ਤਲਾਅ ਦੀ ਸਫਾਈ ਆਪਾਂ ਨੇ ਕਰਤੀ। ਇਹ ਥੋੜ੍ਹਾ ਜਿਹਾ ਆਪਾਂ ਨੇ ਡੂੰਘਾ ਕਰਤਾ ਹੋਰ, ਵੀ ਪਾਣੀ ਨਾ ਖੜਾ ਰਹੇ ਇਹਦੇ ਵਿੱਚ। ਜਨਵਰੀ ਵਿੱਚ ਬਾਈ ਇੱਕ ਮਸ਼ੀਨ ਸ਼ਾਇਦ ਹੋਰ ਆਪਾਂ ਲਿਆਈਏ ਜਾਂ ਫਿਰ ਤਿਆਰ ਕਰਾਂਗੇ ਜਾਂ ਫਿਰ ਇਹਨੂੰ ਇਹ ਵੱਡੀ ਕਰਾਂਗੇ। ਇਹ ਹੁਣ ਆਪਣੇ ਕੋਲ ਹੈਗੀ 2700 ਅੰਡੇ ਵਾਲੀ। ਵੀ ਮੇਰੀ ਸਲਾਹ ਵੀ ਆਪਾਂ ਇਹਨੂੰ ਕਰ ਦਈਏ ਹੁਣ 3500 ਅੰਡੇ ਵਾਲੀ, 3500-3600 ਅੰਡੇ ਵਾਲੀ ਕਰ ਦਈਏ ਇਹਨੂੰ। ਆ ਵੀ ਟਰੇਆਂ ਵਧਾਉਣੀਆਂ ਪੈਣੀਆਂ, ਥੋੜ੍ਹੀਆਂ ਟਰੇਆਂ ਉਹ ਮੰਗਵਾਉਣੀਆਂ ਪੈਣੀਆਂ। ਇਹ ਵਾਲੀ breed ਬਾਈ ਆਪਣੀ ਵਧੀਆ breed ਆ ਇਹ। ਇਹ ਆਪਾਂ ਇਸ ਸਾਲ ਕੱਢਣ ਲੱਗੇ ਸੀਗੇ, ਪਰ ਫਿਰ ਆਪਾਂ ਨੇ ਰੱਖ ਏ ਲਈ, ਕਿਉਂਕਿ ਇਹਨਾਂ ਦੀ ਜਿਹੜੀ ਮੁਰਗੀ ਆ ਨਾ, ਇਹ 4.5 ਮਹੀਨੇ ਵਿੱਚ ਆਂਡੇ ਦੇਣ ਲੱਗ ਜਾਂਦੀਆਂ। ਬਾਕੀ ਆਪਾਂ ਨੇ ਬਾਈ farm ਦੇ ਆਲੇ ਦੁਆਲੇ ਸਾਰੇ ਚਾਰੇ ਪਾਸੇ ਤਰਪਾਲਾਂ ਲਾਤੀਆਂ ਤੇ ਇੱਧਰ ਵੀ ਕਾਗਜ਼ ਲਾਤੇ, ਕਿਉਂਕਿ ਠੰਡ ਵੱਧ ਗਈ, ਜਾਨਵਰ ਫਿਰ ਠੰਡ 'ਚ ਬਾਈ ਬਿਮਾਰ ਹੋ ਜਾਂਦਾ। ਲਓ ਵੀ ਦੋਸਤੋ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।